ਹਾਂਜੀ ਅੱਜ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਮਾਨ ਸਾਹਿਬ ਦੀ ਕੋਠੀ ਅੱਗੇ ਬਹੁਤ ਵੱਡਾ ਇਕੱਠ ਸੀ ਠੀਕ ਹੈ ਬਾਈ ਭਾਨੇ ਸਿੱਧੂ ਦੀ ਰਿਹਾਈ ਵਾਸਤੇ ਤੇ ਉਹਦੇ ਚੱਕਰ ਦੇ ਵਿੱਚ ਬਹੁਤ ਜ਼ਿਆਦੇ ਬੰਦਿਆਂ ਨੂੰ ਗ੍ਰਿਫਤਾਰ ਕਰਿਆ ਸਾਨੂੰ ਤਾਂ ਸਾਰੀ ਟੀਮ ਨੂੰ ਭਾਨੇ ਸਿੱਧੂ ਦੀ ਨੂੰ ਐਸਪੀ ਸਾਹਿਬ ਨੇ ਗ੍ਰਿਫਤਾਰ ਕਰਿਆ ਸੀ ਠੀਕ ਹੈ ਸਵੇਰੇ ਕੋਠੀ ਦੇ ਵਿੱਚੋਂ ਤੇ ਅਸੀਂ ਵਾਲੀਆ ਥਾਣੇ ਦੇ ਵਿੱਚ ਅਸੀਂ ਅੱਜ ਸਾਰਾ ਦਿਨ ਤੇ ਪੁਲਿਸ ਪ੍ਰਸ਼ਾਸਨ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਬਾਕੀ ਸਾਰੀ ਗੱਲ ਸਾਡੇ ਪ੍ਰਧਾਨ ਸਾਹਿਬ ਕਰਨਗੇ ਤੁਹਾਡੇ ਨਾਲ ਤੇ ਹਲੇ ਬਹੁਤ ਜ਼ਿਆਦਾ ਬੰਦੇ ਆਪਦੇ ਫੋਨ ਫੋਨ ਇੱਥੇ ਫੜੇ ਹੋਏ ਸੀ ਉਹ ਸਾਰੇ ਬਾਵਾ ਬੰਦਿਆਂ ਨੂੰ ਚੱਕਿਆ ਸੀ ਬਾਕੀ ਪ੍ਰਧਾਨ ਸਾਹਿਬ ਨਾਲ ਗੱਲ ਕਰਾ ਦੋ ਸਾਰੀ ਅੱਜ ਹੋਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਭਗਵੰਤ ਮਾਨ ਸਾਹਿਬ ਦੇ ਸੇਮ ਸਾਹਿਬ ਦੇ ਕੋਠੇ ਮਰੇ ਧਾਰਨਾ ਰੱਖਿਆ ਸੀ ਉਹਦੇ ਸਬੰਧ ਦੇ ਵਿੱਚ ਸਾਨੂੰ ਤਕਰੀਬਨ ਤੜਕੇ 9 ਵਜੇ ਪੁਲਿਸ ਨੇ ਅਰੈਸਟ ਕਰ ਲਿਆ ਸੀ ਤੇ ਤੜਕੇ ਦੇ ਅਸੀਂ ਥਾਣੇ ਦੇ ਵਿੱਚ ਬੰਦ ਸੀਗੇ ਕਾਫੀ ਸੰਗ ਸੀ ਤਕਰੀਬਨ 3-400 ਬੰਦਾ ਸੀਗਾ ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਤੜਕੇ ਸਾਨੂੰ 9 ਵਜੇ ਰਿਸ਼ਤ ਕੀਤਾ ਸੀ ਹੁਣ ਸਾਨੂੰ ਜਿੰਨਾ ਕਿ ਪਤਾ ਲੱਗਿਆ ਵੀ ਭਾਈ ਹੁਣ ਤੁਹਾਨੂੰ ਛੱਡਿਆ ਜਾ ਰਿਹਾ ਹੁਣ ਸਾਨੂੰ ਇੱਥੋਂ ਥਾਣੇ ਦੇ ਵਿੱਚੋਂ ਰਿਹਾ ਕੀਤਾ ਜਾ ਰਿਹਾ ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਬੀਸੀਮ ਸਾਹਿਬ ਨੂੰ ਬੇਨਤੀ ਕਰਾਂ ਸੀਮ ਸਾਹਿਬ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਅੱਜ ਤੂੰ ਛੋਡੇ ਹੱਥ ਪੰਜਾਬ ਦੀ ਤਾਕਤ ਹੈ ਜ਼ੁਲਮ ਨਾ ਦੇਖੋ ਕਰੋ ਠੀਕ ਹੈ ਜੀ ਕਿਸੇ ਦਾ ਕੋਈ ਕਸੂਰ ਹੈ ਜਾਂ ਗੱਲਬਾਤ ਕੋਈ ਹੈ ਕਿ ਬਹਿ ਕੇ ਗੱਲਾਂ ਕਰੋ ਆ ਨਾ ਕਰੋ ਤੱਕਾ ਨਾ ਕਰੋ ਨਜਾਇਜ਼ ਨਾ ਕਰੋ ਸਾਨੂੰ ਇੱਕ ਬੇਦੋਸ਼ੇ ਬੰਦਿਆਂ ਨੂੰ 300 ਬੰਦਾ ਤਕਰੀਬਨ ਅੱਜ ਥਾਣੇ ਦੇ ਵਿੱਚ ਬੰਦ ਸੀਗੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਬੰਦ ਹੋਣਗੇ ਜਾਂ ਕਿੱਥੇ ਕਿੱਥੇ ਕੀ ਪ੍ਰਸ਼ਾਸਨ ਤੱਕਾ ਹੋਇਆ ਉਹ ਤੁਹਾਡੇ ਲੋ ਇਸੇ ਚੱਲ ਰਿਹਾ ਹੈਗਾ ਫੇਸਬੁੱਕ ਵਗੈਰਾ ਚੱਲ ਰਿਹਾ ਸੱਚ ਤਾਂ ਸਾਨੂੰ ਤਾਂ ਮੈਨੂੰ ਲਾਇ ਲੱਗਦਾ ਤੜਕੇ ਦੀ ਜਿਆਦੀ ਹੁਣ ਮਿਲੀ ਆ ਤੇ ਸਾਰੇ ਇੱਥੇ ਬੁੜੀਆਂ ਵੀ ਤਕਰੀਬਨ ਝੁੱਟ ਦੀ ਮਾਤਾ ਵੀ ਸੜਨੇ ਸੀਗੀ ਇੱਥੇ ਵੇਖੀ ਆਈ ਸੀ ਤੇ ਸਾਰੇ ਇੱਥੇ ਹੋਰ ਕਾਫੀ ਜੱਟ ਢਿੰਗ ਜੱਸੀ ਬੰਦੀਆਂ ਸਾਡੇ ਨਾਲ ਸੀਗੀਆਂ ਮਤਲਬ ਇੰਨਾ ਸਰਕਾਰ ਤੱਕਾ ਨਾ ਕਰ ਤੇ ਜਿਹੜੀ ਗੱਲ ਹੈ ਉਸ ਗੱਲ ਤੇ ਆ ਜਾ ਪਿੱਛੇ ਤਾਂ ਅਕਸਰ ਹੁਣ ਹਟਣਾ ਪੈਣਾ ਝੂਠ ਝੂਠ ਹੀ ਹੁੰਦਾ ਸੱਚ ਹੀ ਸੱਚ ਹੁੰਦਾ ਇਸ ਕਰਕੇ ਇੱਕ ਦਿਨ ਸੱਚ ਦਾ ਜਿਹੜਾ ਫੈਸਲਾ ਹੋਣਾ ਕਰਕੇ ਕਰਨਾ ਪੈਣਾ ਇਹ ਨਾ ਕਹਿੰਦਾ ਹੋਇਆ ਮੈਂ ਬਾਕੀ ਇਹਨਾਂ ਤੋਂ ਪੁੱਛ ਲਓ ਜੀ ਜਿਹੜੇ ਬਾਈ ਹੋ ਰਹੀਆਂ ਇੱਥੇ ਆਏ ਹਾਂ ਜੀ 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 ਬਾਈ ਜੀ ਮੀਤ ਪਿੰਡ ਮੀਰਪੁਰ ਜੀ ਜਿਹੜਾ ਫਤਿਹਗੜ੍ਹ ਸਾਹਿਬ ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਇਹਨਾਂ ਨੂੰ ਵੀ ਕੋਠੀਮੂਰੀ ਚੱਕਿਆ ਗਿਆ ਬਾਈ ਹੈਨਾ ਕੋਠੀਮੂਰੀ ਪਹੁੰਚ ਗਈ ਅੱਜ ਜ਼ਫੀਰ ਸਾਡੇ ਸਾਰੇ ਇੱਥੇ ਸਰਪੰਚ ਸਾਹਿਬ ਸਭ ਤੋਂ ਪਹਿਲਾਂ ਸਾਡੀ ਇਹਨਾਂ ਨੇ ਤਾਂ ਦੱਸਿਆ ਕਿ ਉਹਨਾਂ ਨੂੰ ਟੰਡੇ ਟੰਡੇ ਮਾਰ ਰਹੇ ਹੈਗੇ ਨੇ ਉਹ ਵੀ ਇੱਥੇ ਹਾਂ ਜੀ ਇੰਜੀਨੀਅਰ ਟੀਮ ਆ ਸਾਰੀ ਤੇ ਤੁਹਾਨੂੰ ਪਤਾ ਹੀ ਹੈ ਸਾਰੀ ਟੀਮ ਚੱਕ ਲਈ ਹਾਂ ਜੀ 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 ਪਰ ਪੱਛਾ ਉਹ ਉਹ ਰਾਜ ਨੂੰ ਫੂਟਾ ਕਰਦੇ ਇਹਨਾਂ ਰੋਟੀ ਚਾਹੇ ਮੁੰਡਿਆਂ ਨੂੰ ਭਲਾ ਟੱਕਰ ਸਾਨੂੰ 8 ਬੰਦੇ ਦੀ ਗੱਡੀ ਆ ਆ ਕੋਠੀ ਵਾਲਿਆਂ ਨੂੰ ਆ ਕੋਠੀ ਵਿਚਾਰਿਆਂ ਨੂੰ ਸਾਨੂੰ ਪੁਲਿਸ ਦਾ ਫੜਨਾ ਇੰਜੀਨੀਅਰ ਟੀਮ ਨੂੰ ਬਾਕੀ ਸਾਰੀ ਟੀਮ ਨੂੰ 100 ਅਰੈਸਟ ਕਰਕੇ ਮਤਲਬ 100 ਬੰਦਾ ਸੀ ਪੁਲਿਸ ਦਾ ਆਸੇ ਪਾਸੇ ਕੋਠੀ ਦੇ ਘੇਰਾ ਪਾਲਿਆ ਜਿਵੇਂ ਅਸੀਂ ਕੋਈ ਗੈਂਗਸਟਰ ਹੁੰਨੇ ਆ ਐਡੀ ਤਾਂ ਕੋਈ ਗੱਲ ਹੀ ਨਹੀਂ ਸੀ ਸਾਨੂੰ ਪਿਆਰ ਨਾਲ ਵੀ ਲਿਆ ਸਕਦੇ ਸੀ ਕਹਿੰਦੇ ਫੋਨ ਲਾ ਕੇ ਕਹਿੰਦੇ ਵੀ ਚਲੋ ਸਾਡੇ ਨਾਲ ਸਾਨੂੰ ਅਰੈਸਟ ਪਾਉਣੀ ਆ ਕੋਈ ਚੱਕਰ ਨਹੀਂ ਹਨਾ ਆ ਬਾਈ ਦੀ ਕੋਠੀ ਸੀਗੀ ਤੇ ਬਾਈ 300 ਬੰਦੇ ਦੀ ਪਤਾ ਕੀ ਥਿਉਰੀ ਸੀ ਅੱਜ ਪਹਿਲਾਂ ਸਸਤੀ 300 ਬੰਦਾ ਪੁੱਤਾ ਹੁਣ ਕੀ ਕਹਿੰਦਾ ਹੱਥ ਨੇ ਜੋ ਸਾਜੀ ਹੋ ਗਈ ਇੱਕ ਤਾਂ ਤੂੰ ਹੀ ਲਾ ਦੋ ਇੱਕ ਬਾਈ ਬਣ ਕੇ ਸਾਡੇ ਮੰਜੇ ਬਿਸਤਰੇ ਜਿਹੜਾ ਹੈਗਾ ਸਾਡਾ ਸੈੱਟ ਕਰ ਦੋ ਅਸੀਂ ਇੱਥੇ ਹਫ਼ਤਾ ਰੱਖੋ ਚਾਹੇ 2 ਦਿਨ ਰੱਖੋ ਸਾਨੂੰ ਜਿਹੜੀ ਉੜਦੀ ਗੱਲਾਂ ਬਾਹਰੋਂ ਸੁਣੀ ਉਹ ਕਹਿੰਦੇ ਵੀ ਮੋਰਚਾ ਡਟ ਗਿਆ ਮੋਰਚਾ ਇਹ ਆ ਗੱਲ ਤੇੜਿਆ ਹੋਇਆ ਵੀ ਜੇ ਤਾਂ ਪੰਨੇ ਨੂੰ ਛੱਡੋ ਪੁਲਿਸ ਕਹਿੰਦੀ ਵੀ ਅਸੀਂ ਫੇਰ ਛੱਡਾਂਗੇ ਜਿਹੜੇ ਬੰਦੇ ਜਿਨ੍ਹਾਂ ਨੇ ਆਪਣੇ ਬੰਦੇ ਅਰੈਸਟ ਕਰੇ ਹੋਏ ਸੀਗੇ ਉਹ ਬੰਦੇ ਵੀ ਅੜ ਗਏ ਉਹ ਕਹਿੰਦੇ ਜੇ ਸਰ ਨੂੰ ਹਫ਼ਤਾ ਇੱਥੇ ਬੈਠੇ ਰਹੀਏ ਪਰ ਸਾਡਾ ਮੋਰਚਾ ਜਿਹੜਾ ਉਹ ਕਾਮਯਾਬ ਹੋਣਾ ਚਾਹੀਦਾ ਆ ਸਾਡਾ ਭਰਾ ਹੈਗਾ ਬੋਪਨ ਬੋਪਨ ਦੀ ਕੋਠੀ ਦੇ ਵਿੱਚ ਦੀ ਬਾਈ ਅਸੀਂ ਇਹ ਯਾਰਾਂ ਦਾ ਯਾਰ ਆ ਤੜਕੇ ਨੂੰ ਚੱਕਿਆ ਸੀ ਐਸਪੀ ਨੂੰ ਬਥੇ ਰਹਿ ਗਿਆ ਬਈ ਅਰ ਨੂੰ ਛੱਡ ਦੇ ਇਹ ਕਹਿੰਦਾ ਨਾਲ ਜਾਣਾ ਇਹ ਕਹਿੰਦਾ ਨਾਲ ਜਾਣਾ ਨਾਲ ਹੀ ਜਾਣਗੇ ਨਾਲ ਸੀਐਮ ਦੀ ਕੋਠੀ ਦੇ ਕੋਲੇ ਆ ਹੈ ਸੀਐਮ ਦੀ ਕੋਠੀ ਕੋਲੇ ਸੀਐਮ ਦੀ ਕੋਠੀ ਕੋਲੇ ਜਿਹੜਾ ਸਾਡਾ 300 ਬੰਦਾ ਇਹੇ ਆ ਤੇ ਸੀਐਮ ਦੀ ਕੋਠੀ ਕੋਲੇ ਪਹੁੰਚਿਆ ਬਾਈ ਉੱਥੋਂ ਚੱਕੇ ਗਏ ਆ ਸਾਰੇ ਸੀ ਪਲਾਨਿੰਗ ਨਾਲ ਪਲਾਨਿੰਗ ਸਾਡੀ ਬਹੁਤ ਵੱਡੀ ਸੀ ਚਲੋ ਪਰਮਾਤਮਾ ਨੇ ਹਜੇ ਵੀ ਕਿਰਪਾ ਕਰਤੀ ਮੈਸੀਆਂ ਨੂੰ ਪਹੁੰਚਾਉਣਾ ਹੈ 82 ਇਹ ਲੋਕ ਵਧੀ ਗਏ ਲੋਕ ਪਚਾਉਂਦੇ ਨੇ ਅਰਸ਼ ਤੇ ਲੋਕ ਹੀ ਪਚਾਉਂਦੇ ਨੇ ਫਰਸ ਤੇ ਲੋਕ ਪਚਾਉਂਦੇ ਨੇ ਅਰਸ਼ ਤੇ ਲੋਕ ਪਚਾਉਂਦੇ ਨੇ ਫਰਸ ਤੇ ਬਾਕੀ ਵੀਡੀਓ ਭੱਗ ਕੇ ਜਾ ਕੇ ਪਹੁੰਚ ਆ ਜਾਊਗਾ ਡਟ ਕੇ ਬਹੁਤ